ਸਰੀ ਗੁਰੂ ਗੋਬਿੰਦ ਸਿੰਘ ਜੀ ਧੰ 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 ਸਰੀ ਗੁਰੂ ਗੋਬਿੰਦ ਸਿੰਘ ਜੀ ਵਾਹਿ ਕਰੂ ਵਾਹਿ ਕਰੂ ਵਾਹਿ ਗੁਰੂ ਵਾਹਿ ਕਰੂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ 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 ਵਾਹਿ ਗੁਰੂ ਵਾਹਿ ਕਰੂ వా గూ జీణ స్వాగణ నౌరక నౌరా పఖా ਛੋੜਿਆ ਨ ਕਰੇ ਪਖੰਡ ਛੋੜਿਆ ਨ ਕਰੇ ਪਖੰਡ ਛੋੜਿਆ ਨ ਕਰੇ ਪਖੰਡ ਨਾ ਸੁਹਾਗਣ ਨਾਉ ਰਾਂਡ ਸੁਹਾਗਣ ਨਾਉ ਰਾਂਡ ਸੁਹਾਗਣ ਨਾਉ ਰਾਂਡ ਸੁਹਾਗਣ ਨਾਉ ਰਾਂਡ ਛੋੜਿਆ ਨ ਕਰੇ ਪਖੰਡ ਛੋਟਿਆਂ ਨ ਕਰੇ ਪਖੰਡ ਛੋਟਿਆਂ ਨ ਕਰੇ ਪਖੰਡ ਛੋਟਿਆਂ ਨ ਕਰੇ ਪਖੰਡ ਨਾ ਸੁਹਾਗਣ ਨਾ ਰਾਂਡ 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 ਸਵਾਗਣ ਨਾਓ ਰਾਂਢ ਸਵਾਗਣ ਨਾਓ ਰਾਂਢ ਸਵਾਗਣ ਨਾਓ ਰਾਂਢ ਜਗ ਮੇ ਪਖਤੇ ਦੂਦਾ ਧਾਰੀ ਜਗ ਮੇ ਪਖਤੇ ਦੂਦਾ ਧਾਰੀ ਗੁਪਤੀ ਖਾਵੇ ਵਿਕਟਾ ਸਾਰੀ ਗੁਪਤੀ ਖਾਵੇ ਵਿਕਟਾ ਸਾਰੀ ਸਵਾਗਣ ਨਾਓ ਰਾਂਢ ਸਵਾਗਣ ਨਾਓ ਰਾਂਢ ਸਵਾਗਣਾਂਵਾਂ ਰਾਂਡ ਸਵਾਗਣਾਂਵਾਂ ਰਾਂਡ ਛੋਟਿਆਂ ਨੋ ਕਰੇ ਪਖੰਡ ਛੋਟਿਆਂ ਨੋ ਕਰੇ ਪਖੰਡ ਛੋਟਿਆਂ ਨੋ ਕਰੇ ਪਖੰਡ ਛੋਟਿਆਂ ਨੋ ਕਰੇ ਪਖੰਡ ਨਾ ਸਵਾਗਣ ਲਾਂਵਾਂ ਰਾਂਡ ਸਵਾਗਣਾਂਵਾਂ ਰਾਂਡ ਸਵਾਗਣ ਨਾਓ ਰਾਂਡ ਸਵਾਗਣ ਨਾਓ ਰਾਂਡ ਛੋਟਿਆਨ ਕਰੇ ਪਖੰਡ ਛੋਟਿਆਨ ਕਰੇ ਪਖੰਡ ਛੋਟਿਆਨ ਕਰੇ ਪਖੰਡ ਛੋਟਿਆਨ ਕਰੇ ਪਖੰਡ ਨਾ ਸਵਾਗਣ ਨਾਓ ਰਾਂਡ ਸਵਾਗਣ ਨਾਓ ਰਾਂਡ ਸੁਹਾਗਣ ਨਾਉ ਰਾਂਢ ਸੁਹਾਗਣ ਨਾਉ ਰਾਂਢ ਅੰਨੇ ਬਿਨਾ ਨਾ ਹੋਏ ਸਕਾਲ ਅੰਨੇ ਬਿਨਾ ਨਾ ਹੋਏ ਸਕਾਲ ਅੰਨੇ ਬਿਨਾ ਨਾ ਹੋਏ ਸਕਾਲ ਤਜਗੇ ਅੰਨ ਨਾ ਮਿਲੇ ਗਪਾਲ ਤਜਗੇ ਅੰਨ ਨਾ ਮਿਲੇ ਗਪਾਲ ਸੁਹਾਗਣ ਨਾਉ ਰਾਂਢ ਸੁਹਾਗਣ ਨਾਉ ਰਾਂਢ ਸਵਾਗਣ ਲਾਓ ਰਾਂਡ ਸਵਾਗਣ ਲਾਓ ਰਾਂਡ ਛੋਟਿਆਨ ਕਰੇ ਪਖੰਡ ਛੋਟਿਆਨ ਕਰੇ ਪਖੰਡ ਛੋਟਿਆਨ ਕਰੇ ਪਖੰਡ ਛੋਟਿਆਨ ਕਰੇ ਪਖੰਡ ਨਾ ਸਵਾਗਣ ਨਾਓ ਰਾਂਡ ਸਵਾਗਣ ਲਾਓ ਰਾਂਡ ਸਵਾਗਣ ਲਾਓ ਰਾਂਡ ਸਵਾਗਣ ਨਾਓ ਰਾਂਡ ਛੋਟਿਆਂ ਕਰੇ ਪਖੰਡ ਛੋਟਿਆਂ ਕਰੇ ਪਖੰਡ ਛੋਟਿਆਂ ਕਰੇ ਪਖੰਡ ਛੋਟਿਆਂ ਕਰੇ ਪਖੰਡ ਨਾਸਵਾਕਣ ਨਾਓ ਰਾਂਡ ਸਵਾਗਣ ਨਾਓ ਰਾਂਡ ਸਵਾਕਣ ਨਾਓ ਰਾਂਡ ਸਵਾਗਣ ਨਾਓ ਰਾਂਡ ਕੋ ਕਬੀਰ ਅਮ ਐਸੇ ਜਾਣਿਆ ਕੋ ਕਬੀਰ ਅਮ ਐਸੇ ਜਾਣਿਆ ਧਨ ਅਨਾਦ ਠਾ ਕਰ ਮਨ ਮਾਨਿਆ ਧਨ ਅਨਾਦ ਠਾ ਕਰ ਮਨ ਮਾਨਿਆ ਸੁਹਾਗਣ ਲਾਓ ਰਾਂਡ ਸੁਹਾਗਣ ਲਾਓ ਰਾਂਡ ਸੁਹਾਗਣ ਲਾਓ ਰਾਂਡ ਸੁਹਾਗਣ ਲਾਓ ਰਾਂਡ ਛੋਟਿਆ ਨੂੰ ਕਰੇ ਪਖੰਡ ਛੋਟਿਆਨ ਘਰੇ ਪਖੰਡ ਛੋਟਿਆਨ ਘਰੇ ਪਖੰਡ ਛੋਟਿਆਨ ਘਰੇ ਪਖੰਡ ਸਵਾਗਣ ਨਾਓ ਰਾਂਡ ਸਵਾਗਣ ਨਾਓ ਰਾਂਡ ਸਵਾਗਣ ਨਾਓ ਰਾਂਡ ਸਵਾਗਣ ਨਾਓ ਰਾਂਡ ਛੋਟਿਆਨ ਘਰੇ ਪਖੰਡ ਛੋਟਿਆਂ ਨਾਂ ਕਰੇ ਪਖੰਡ ਛੋਟਿਆਂ ਨਾਂ ਕਰੇ ਪਖੰਡ ਛੋਟਿਆਂ ਨਾਂ ਕਰੇ ਪਖੰਡ ਸੁਆਗਣ ਲਾਓ ਰੰਡ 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 ਸਵਾਗਣ ਨਾਉ ਰੰਡ ਸਵਾਗਣ ਨਾਉ ਰੰਡ ਇਹ ਸ਼ਬਦ ਭਗਤ ਕਬੀਰ ਸਾਹਿਬ ਦੀ ਜਿਹਾ ਉਚਾਰਿਆ ਹੋਇਆ ਜਿਹਦੇ ਵਿੱਚ ਭਗਤ ਜੀ بیان ਕਰਦੇ ਨੇ ਛੋਡੇ ਅਨ ਕਾਰੇ ਪਖੰਡ ਨਾਮ ਸੁਹਾਗਣ ਨਾਉ ਰੰਡ ਛੋਡੇ ਅਨ কারে ਪਖੰਡ ਨਾਮ ਸੁਹਾਗਣ ਨਾਮ ਰੰਡ ਆਪਾਂ ਵਰਤ ਕਿਹੜਾ ਰੱਖ ਸਕਦੇ ਆ ਆਪਾਂ ਵਰਤ ਰੱਖ ਸਕਦੇ ਆ ਜੇ ਆਪਾਂ ਕਿਸੇ ਦੇ ਨਾਲ ਮਾੜਾ ਚੰਗਾ ਬੋਲਦੇ ਆ ਨਾ ਮਾੜਾ ਬੋਲਦੇ ਅੱਜ ਤੋਂ ਵਰਤ ਰੱਖ ਲਈਏ ਕਿਸੇ ਦੇ ਨਾਲ ਮਾੜਾ ਨਹੀਂ ਬੋਲਣਾ ਅੱਜ ਤੋਂ ਵਰਤ ਰੱਖ ਲਈਏ ਕਿਸੇ ਦੇ ਨਾਲ ਮਾੜਾ ਨਹੀਂ ਬੋਲਣਾ ਅੱਜ ਤੋਂ ਵਰਤ ਰੱਖ ਲਿਏ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰੀਏ ਜਾਪ ਕਰੀਏ ਕੀਰਤਨ ਕਰੀਏ ਕਥਾ ਕਰੀਏ ਆਪਾਂ ਇਹ ਵਰਤ ਰੱਖ ਲਿਏ ਆਪਾਂ ਦੁਜੇ ਬਣੇ ਚੱਲ ਜਾਂਦੇ ਆਂ ਬੀਬੀਆਂ ਦਾ ਫਰਜ਼ ਆ ਕਿ ਆਪਾਂ ਇਹ ਵਰਤ ਨੂੰ ਛੱਡ ਕੇ ਆਪਾਂ ਅਸਲ ਵਰਤ ਰੱਖੀਏ ਕਬੀਰ ਸਾਹਿਬ ਕਹਿੰਦੇ ਨੇ ਛੋਟੇਨ ਕਰੇ ਪਖੰਡ ਨਾਵ ਸੁਹਾਗਣ ਨਾਵ ਰਾਂਡ ਛੋਟ ਅਨ ਕਰੇ ਪਖੰਡ ਨਾਵ ਸੁਹਾਗਣ ਨਾਵ ਰਾਂਡ ਛੋਟ ਅਨ ਕਰੇ ਪਖੰਡ ਨਾਵ ਸੁਹਾਗਣ ਨਾਵ ਰਾਂਡ ਆਪਾਂ ਇਹ ਵਰਤ ਰੱਖ ਸਕਦੇ ਆ ਆਪਾਂ ਕੁਰਬਾਨੀ ਪੜ ਸਕਦੇ ਕਿਰਤਨ ਕਰ ਸਕਦੇ ਕਥਾ ਕਰ ਸਕਦੇ ਆਪਾਂ ਇਹ ਵਰਤਰਾ ਕਲਗੇ ਆਪਾਂ ਵਰਤਲੇ ਨਾ ਜਾਈਏ ਇਸ ਕਰਕੇ ਜੇ ਕੋਈ ਬੱਚਾ ਬਿਮਾਰ ਹੋ ਜੇ ਕੋਈ ਗੱਲ ਹੋ ਜੇ ਕੋਈ ਘੱਲ ਹੋ ਜੇ ਆਪਾਂ ਨੂੰ ਸ਼ਾਇਦ ਨਾ ਚਿਤਾਉਣ ਦਾ ਫਰਕ ਪੈਂਦਾ ਸ਼ਾਇਦ ਚਿਤਾਉਣ ਨਾਲ ਠੀਕ ਰਹੀਏ ਤੇ ਵਧੀਆ ਗੱਲ ਜੇ ਸੰਤ ਮਹਾਪੁਰਸ਼ ਸੰਤ ਪਿੰਡਰਾ ਵਾਲੇ ਜਿੱਦਾਂ ਕੋਈ ਆਮ ਸੰਤ ਬਾਬਾ ਅਨਾਮ ਸਿੰਘ ਜੀ रामपुर ਖੇੜੇ ਵਾਲੇ ਬਾਬਾ ਨਾਨਕ ਸਿੰਘ ਜੀ ਨਾਮਸਰ ਵਾਲੇ ਕਹਿਆ ਜਣਤੀ ਸੀ ਸੰਗਤ ਨੂੰ ਤੇ ਪੁੱਛਾ ਠੀਕ ਆ ਬੱਚੇ ਨੂੰ ਨਾਮ ਚ ਪਾਓ ਬੱਚੇ ਜੇ ਸ਼ਾਇਦ ਚਟਾਉਣ ਨਾਲ ਫਰਕ ਪੈਂਦਾ ਤੇ ਆਪਾਂ ਨੂੰ ਕਿ ਲੋੜ ਸਰਜਰੀਆਂ ਕਰਾਉਣ ਦੀ ਜੇ ਸ਼ਾਇਦ ਚਟਾਉਣ ਨਾਲ ਹੀ ਫਰਕ ਪੈਂਦਾ ਆਪਾਂ ਸ਼ਾਇਦ ਚਟਾਉਣਾ ਨਹੀਂ ਆਪਾਂ ਹੋਰ ਬੰਦੇ ਤੁਰੇ ਫਿਰਨਾ ਦਵਾਈ ਲ ਲਈਏ ਉਹ ਲ ਲਈਏ ਮੌਜਦੀ ਚੀਜ਼ ਖਾਣੀਆਂ ਮੁਕਤ ਦੀ ਖਾਣੇ ਦੀ ਗੁਰਬਾਣੀ ਫਰੀਦ ਪ੍ਰਮਾਤਮਾ ਨੇ ਦਿੱਤੀ ਆ ਕਿੰਨੀਆਂ ਘਾਲਣਾ ਘਾਲ ਕੇ ਅੰਮ੍ਰਿਤ ਪਾਣ ਹੋਇਆ ਆਪਾਂ ਕਹੀ ਜਾਣੇ ਆ 90% ਆਪਾਂ ਇਹ ਕਹਿੰਨੇ ਆ ਅੰਮ੍ਰਿਤ ਭੰਗ ਹੋ ਗਿਆ ਅੰਮ੍ਰਿਤ ਭੰਗ ਹੋ ਗਿਆ ਪਹਿਲੇ ਇਹ ਗੱਲ ਸੋਚ ਗਏ ਕਦੀ ਅੰਮ੍ਰਿਤ ਵੀ ਭੰਗ ਹੋ ਸਕਦਾ ਆਪਾਂ ਨਹੀਂ ਉਥੋਂ ਤੱਕ ਪਹੁੰਚਦੇ ਆਪਣੀਆਂ ਕਰਤੂਤਾਂ ਹੀ ਨਹੀਂ ਚੰਗੀਆਂ ਕਿਉਂਕਿ ਅੰਮ੍ਰਿਤ ਨਹੀਂ ਕਰੀ ਭੰਗ ਹੁੰਦਾ ਜਿੰਨੀ ਸੰਗਤ ਬੈਠੀ ਆ ਅੱਜ ਤੋਂ ਬਾਅਦ ਇਹ ਨਾ ਕਰੇ ਕਿ ਅੰਮ੍ਰਿਤ ਭੰਗ ਹੋ ਗਿਆ ਆਸੀ ਨਹੀਂ ਅਤ ਤੱਕ ਪਹੁੰਚੇ ਅੰਮ੍ਰਿਤ ਨਹੀਂ ਭਰੀ ਭੰਗ ਐਨੀਆਂ ਘਾਲਣਾ ਘਾਲ ਕੇ ਬਣਾਇਆ ਅੰਮ੍ਰਿਤ ਭੰਗ ਹੋ ਗਿਆ ਐਨੀਆਂ ਛੇਡੀਆਂ ਆਇਆਂ ਕਿੰਨੇ ਜੀ ਬੱਚੇ ਕਈ ਕੁਝ ਹੋ ਗਿਆ ਜਿਹੜੀ ਸਜ਼ਾ ਇੱਕ ਸਿੰਘ ਨੂੰ ਮਿਲੇ ਦੂਜੇ ਨੂੰ ਨਹੀਂ ਮਿਲੀ ਸਜ਼ਾ ਵੱਖੋ ਵੱਖਰੀ ਮਿਲੀ ਆ ਕਿੰਨੀਆਂ ਭਿਆਨਕ ਕਸ਼ੀਤियां ਪ੍ਰਾਪਤ ਕੀਤੀਆਂ ਹੈ ਆਪਾਂ ਮੈਂਟਜ ਕਹਿ ਦਿੰਦੇ ਆ ਆਪਾਂ ਦੋਸ਼ ਹੀ ਅਗਲੇ ਨੂੰ ਦੇਣਾ ਜਿੱਤਨਾ ਆਪਾਂ ਨਾ ਆਪਾਂ ਆਪਣੀ ਦੀ ਗੱਲ ਨਹੀਂ ਲਿਆਉਣੀ ਇੱਕ ਜਿਸ ਸਿੰਘ ਬੀਬੀ ਬੈਠੀ ਆ ਨਾ ਜੇ ਕਿ ਜਨੇ ਐਟਫੋਨ ਲਾਇਆ ਕੋ ਗੁਰਬਾਣੀ ਕਥਾ ਕੀਰਤਨ ਸੁਣ ਰਿਹਾ ਹੋਵੇ ਆਪਾਂ ਕਹਿਣਾ ਕੋ ਗਾਣੇ ਸੁਣਦਾ ਨਾ ਆਪਣੀ ਸੋਚ ਦੂਜੇ ਬੰਨੇ ਜਾਣੀ ਸਹੀ ਬੰਨੇ ਜਾਣੀ ਨਹੀਂ ਇਹ ਨਹੀਂ ਹੋ ਸਕਦਾ ਕਿ ਉਹ ਗੁਰਬਾਣੀ ਵੀ ਸੁਣ ਸਕਦੀ ਆ ਉਹ ਗੁਰਬਾਣੀ ਪੜ੍ਹ ਵੀ ਸਕਦੀ ਆ ਕੀਰਤਨ ਵੀ ਸੁਣ ਸਕਦੀ ਕਥਾ ਵੀ ਸੁਣ ਸਕਦੀ ਆ ਜ਼ਰੂਰੀ ਗਾਣੇ ਨਹੀਂਗੇ ਆਪਾਂ ਪਿੰਡੇ ਫੜਾ ਕੇ ਕਹਿ ਦਨੇ ਆ ਉਹ ਗਾਣੇ ਸੁੰਦਾ ਨਾ ਉਹ ਸਿੰਘ ਬੈਠਾ ਉਹ ਗਾਣੇ ਸੁੰਦਾ ਨਾ ਹਾਂ ਆਪਾਂ ਬਾਟ ਅਗਲੇ ਨੂੰ ਦੋਸ਼ ਦੇਣਾ ਵਾ ਆਪਣੇ ਤੇ ਗੱਲ ਹੀ ਲਿਆਉਣੀ ਇਸ ਕਰਕੇ ਆਪਾਂ ਨਾ ਅੱਜ ਤੋਂ ਬਾਅਦ ਅੰਮ੍ਰਿਤ ਭੰਗ ਨਹੀਂ ਕਹਿਣਾ 90% ਆਪਾਂ ਹੀ ਕਹੀ ਜਾਂਦੇ ਅੰਮ੍ਰਿਤ ਭੰਗ ਹੋ ਗਿਆ ਪਰ ਅੰਮ੍ਰਿਤ ਕਦੀ ਭੰਗ ਨਹੀਂ ਆਪਾਂ ਉੱਥੋਂ ਤੱਕ ਪਹੁੰਚਦੇ ਹੀ ਨਹੀਂ ਆ ਪਹੁੰਚ ਹੀ ਸਕਦੇ ਰਿਝਾ ਹੁਬ ਮੁਤਾ ਮੈਂ ਪਾਚਨ ਦਿੱਤੇ ਆਪਾਂ ਨੂੰ ਇਸ ਕਰਕੇ ਆਪਾਂ ਉਹਨਾਂ ਦਾ ਖਿਆਲ ਕਰੀਏ ਆਪਣੇ ਕਾਰਜ ਸਾਰੇ ਉਹ ਸਵਾਰਦਾ ਵਾ ਇਸ ਕਰਕੇ ਇਹਨਾਂ ਗੱਲਾਂ ਨੂੰ ਛੱਡ ਕੇ ਆਪਾਂ ਗਰਬਾਣੀ ਵੱਲੇ ਲੱਗੀਏ ਛੋੜਿਆ ਨਾ ਕਰੇ ਪਖੰਡ ਨਾ ਸੁਹਾਗਣ ਨਾ ਰਾਂਢ ਕਬੀਰ ਸਾਹਿਬ ਕਹਿੰਦੇ ਆ ਅਸੀਂ ਕੀ ਕਹਿੰਦੇ ਆ ਗੌਰ ਰਖਦੇ ਵਿੱਚ ਕਿਆ ਛੋਟੇ ਅਨ ਘਰੇ ਪਖੰਡ ਨਾਉ ਸੁਭਾਗਣ ਨਾਉ ਰਾਂਡ ਆਪਣੇ ਕਾਰਜ ਸਾਰੇ ਉਸੇ ਨੇ ਸਵਾਰਨੇ ਆ ਜੇ ਆਪਾਂ ਆਪਣੇ ਸਈਓ ਤੇ ਮਾਤੇ ਚੱਲ ਗਏ ਤੇ ਕਰ ਪੈ ਸੋ ਹਰ ਜਣ ਪਿਆਰੇ ਸਾਥ ਕਰ ਤੁਮਰੇ ਕਾਜ ਸਵਾਰੇ ਤੁਮਰੇ ਕਾਜ ਸਵ ਸਤ ਗੁਰ ਤੁਮਰੇ ਜੀ ਤੁਮਰੇ ਕਾਜ ਸਵਾਰੇ ਸਤ ਗੁਰ ਤੁਮਰੇ ਜੀ ਤੁਮਰੇ ਕਾਜ ਸਵਾਰੇ ਸਤ ਗੁਰ ਤੁਮਰੇ ਜੀ ਕੰਵਰੇ ਕਾਜ ਸਵਾਰੇ ਸਤ ਗੁਰ ਤੁਮਰੇ ਜੀ ਰੁਪੈ ਸੋ ਹਰ ਜਣ ਪਿਆਰੇ ਸਤ ਗੁਰ ਤੁਮਾਰੇ ਕਾਜ ਸਵਾਰੇ ਤੇਰ ਕਰ ਭੈ ਸੋ ਹਰ ਜਣ ਪਿਆਰੇ ਸਤ ਗੁਰ ਤੁਮਾਰੇ ਕਾਜ ਸਵਾਰੇ ਤੁਮਾਰੇ ਕਾਜ ਸਵਾਰੇ ਸਤ ਗੁਰ ਤੁਮਾਰੇ ਜੀ ਸਤ ਗੁਰ ਤੁਮਰੇ ਜੀ ਤੁਮਰੇ ਕਾਜ ਸਵਾਰੇ ਸਤ ਗੁਰ ਤੁਮਰੇ ਜੀ ਤੁਮਰੇ ਕਾਜ ਸਵਾਰੇ ਸਤ ਗੁਰ ਤੁਮਰੇ ਜੀ ਦਰ ਤੇ ਦੂਤ ਪਰਮੇਸ਼ਰ ਮਾਰੇ ਜਨ ਕੀ ਪੈ ਚਰ ਕੀ ਕਰਤਾਰੇ ਦੋਟਾ ਤੋਥ ਪਰ ਮੇ ਚਰ ਮਾਰੇ ਜਨ ਕੀ ਪੈਜ ਰਖੇ ਕਰਤਾਰੇ ਜਨ ਕੀ ਪੈਜ ਰਖੇ ਕਰਤਾਰੇ ਸਤ ਗੁਰ ਤੁਮਾਰੇ ਜੀ ਤੁਮਰੇ ਕਾਜ ਸਵਾਰੇ ਸਤ ਗੁਰ ਤੁਮਾਰੇ ਜੀ ਤੁਮਰੇ ਕਾਜ ਸਵਾਰੇ ਸਤ ਗੁਰ ਤੁਮਰੇ ਜੀ ਤੁਮਰੇ ਕਾਜ ਸਵਾਰੇ ਸਤ ਗੁਰ ਤੁਮਰੇ ਜੀ ਟੋਟੇ ਦੂਤ ਪਰਮੇ ਚਰ ਮਾਰੇ ਜਨ ਕੀ ਪੈਰ ਰਖੀ ਕਰਤਾਰੇ ਦਾਦ ਸ਼ਾਸ ਅਵਸਰ ਦਿਨੇ ਅਬਰਤ ਨਾਮ ਮਾ ਰਾਸ ਪੀਨੇ ਬਾਤ ਛਾ ਸਾਉ ਵਤਰ ਦੀਨ ਅੰਬਰਤ ਨਾਮ ਮਹਾਰਸ ਪੀਨੇ ਅੰਬਰਤ ਨਾਮ ਮਹਾਰਸ ਪੀਨ ਸਤ ਗੁਰ ਤੁਮਾਰੇ ਜੀ ਤੁਮਰੇ ਕਾਜ ਸਵਾਰੇ ਸਤ ਗੁਰ ਤੁਮਾਰੇ ਜੀ ਤੁਮਰੇ ਕਾਜ ਸਵਾਰੇ ਸਤ ਕਰ ਤੁਮਾਰੇ ਜੀ ਤੁਮਰੇ ਕਾਜ ਸਵਾਰੇ ਸਤ ਗੁਰ ਤੁਮਾਰੇ ਜੀ ਨਰਪਿਆ ਹੋਏ ਭਜੋ ਪਗਵਾ ਸਾਧ ਸੰਗਤ ਮਿਲਕੀਨੋ ਦਾਨ ਨਰਪਿਆ ਹੋਏ ਭਜੋ ਪਗਵਾ ਸਾਧ ਸੰਗਤ ਮਿਲਕੀਨੋ ਦਾਨ ਸਾਧ ਸੰਗਤ ਮਿਲ ਕੀਨੋ ਦਾਨ ਸਤ ਦੁਰ ਕਮਰੇ ਜੀ ਤਮ